ਮੇਰਾ ਨਾਮ ਜੀ ਪ੍ਰਦੀਪ ਕੁਮਾਰ, CTC 7 Batala depot ਦਾ ਕੰਡਕਟਰ ਹਾਂ ਜੀ। ਦੇਖੋ ਜੀ, ਧੁੰਦ ਜਿਹੜੀ ਆ ਉਹ ਕੱਲ੍ਹ ਇੱਕਦਮ ਹੀ ਵੱਧ ਗਈ ਆ ਧੁੰਦ, ਉਹਦੇ ਕਰਕੇ ਵਿਜ਼ੀਬਿਲਟੀ ਘਟ ਗਈ ਆ, ਹਾਦਸਿਆਂ ਦਾ ਖਤਰਾ ਵਾ। ਹੁਣ ਤਕਰੀਬਨ ਅਸੀਂ ਗੁਰਦਾਸਪੁਰ ਤੋਂ ਚੱਲ ਕੇ ਆਏ ਆ, ਕੱਲ੍ਹ ਚੰਡੀਗੜ੍ਹੋਂ ਚੱਲ ਕੇ ਆਏ ਸੀ ਤੇ 2 ਘੰਟੇ ਲੇਟ ਪਹੁੰਚੇ। 3 ਵਜੇ ਚੱਲ ਕੇ 9:45 ਵਜੇ ਦੇ ਕਰੀਬ ਮਤਲਬ ਵੀ ਅਸੀਂ ਗੁਰਦਾਸਪੁਰ ਪਹੁੰਚੇ ਸੀ। ਤੇ ਹੁਣ ਮੈਂ ਗੁਰਦਾਸਪੁਰੋਂ ਚੱਲ ਕੇ ਆਇਆ ਤੇ ਰਸਤੇ ਵਿੱਚ ਵੇਖਿਆ ਵੀ ਸ਼ੀਸ਼ੇ ਸ਼ੂਸ਼ੇ ਟੁੱਟੇ ਪਏ ਨੇ, ਰਾਤ ਗੱਡੀਆਂ ਗੁੱਡੀਆਂ ਬਹੁਤ ਵੱਜੀਆਂ, ਬਹੁਤ ਵਿਜ਼ੀਬਿਲਟੀ ਘਟ ਗਈ ਹੈ। ਡਰਾਈਵਰ ਨੂੰ ਹੀ ਪਰੇਸ਼ਾਨੀ ਹੈ, ਅੱਖਾਂ ਜਿਹੜੀਆਂ ਨੇ ਉਹ ਪੂਰੀਆਂ ਚੌਕਸ। ਡਰਾਈਵਰ ਜਿਹੜਾ, ਡਰਾਈਵਰ ਤੇ ਵੈਸੇ ਹੀ ਬੜਾ ਤੇਜ਼ ਤਲਵਾਰ ਵਾਂਗੂ ਤਿੱਖਾ ਹੁੰਦਾ ਹੈ ਤੇ ਧੁੰਦ ਵਿੱਚ ਜਿਹੜਾ ਵਾ ਉਹ ਵੇਸਲਾਪਨ ਨਹੀਂ ਚੱਲਦਾ, ਬਹੁਤ ਸ਼ਾਤਰ ਦਿਮਾਗ ਨਾਲ ਫੇਰ ਗੱਡੀ ਚਲਾਉਣੀ ਪੈਂਦੀ ਆ। ਦੇਖੋ ਜੀ, ਤੇਲ ਦਾ ਤਾਂ ਫਰਕ ਪੈਣਾ ਹੀ ਆ, ਗੇਅਰਾਂ 'ਚ ਗੱਡੀ ਜਾਂਦੀ ਆ, ਬਾਕੀ ਸਾਡੇ ਪੈਟਰੋਲ ਪੰਪ ਵਾਲੇ ਖੜ੍ਹੇ ਨੇ। ਆਮ ਤੌਰ ਤੇ 10-12 ਲੀਟਰ ਦਾ ਫਰਕ ਪੈ ਜਾਂਦਾ ਗੱਡੀਆਂ ਦੇ ਜੀ, ਗੇਅਰਾਂ 'ਚ ਗੱਡੀਆਂ ਰਹਿੰਦੀਆਂ।
ਤਰਲੋਕ ਸਿੰਘ। ਵੇਖੋ ਜੀ, ਜਿਹੜੀ ਪੈਣ ਡਈ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਹੀ ਪਰੇਸ਼ਾਨੀ ਹੈ। ਪਰੇਸ਼ਾਨੀ ਇਕੱਲੇ ਡਰਾਈਵਰ ਵਾਸਤੇ ਆ ਤੇ ਦੂਸਰੇ ਨੰਬਰ 'ਤੇ ਜਿਹੜੀਆਂ ਉਹਦੇ ਵਿੱਚ ਸਵਾਰੀਆਂ ਬੈਠੀਆਂ, ਸਾਰੀ ਰਿਸਪੋਂਸਿਬਿਲਟੀ ਡਰਾਈਵਰ ਦੇ ਉੱਪਰ ਪਾਈ ਜਾਂਦੀ ਹੈ। ਰੱਬ ਨਾ ਕਰੇ, ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜਾਵੇ ਤੇ ਉਹ ਡਰਾਈਵਰ ਦੇ ਸਿਰ ਤੇ ਪੈਂਦੀ ਹੈ, ਹੋਰ ਕਿਸੇ ਦੇ ਸਿਰ ਤੇ ਨਹੀਂ ਪੈਂਦੀ ਹੈਗੀ। ਸੋ ਮੇਰੀ ਤੇ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਰੋਡ ਦੇ ਉੱਤੇ ਟਰੱਕ ਜਿਹੜੇ ਆਮ ਖੜ੍ਹੇ ਹੁੰਦੇ ਲਾਈਟਾਂ ਤੋਂ ਬਗੈਰ, ਜਿਹੜੀ ਆ ਵੀ ਆਪਣਾ ਖੜ੍ਹੀ ਹੈ ਬਗੈਰ ਲਾਈਟਾਂ ਤੋਂ, ਤੇ ਸਾਈਡ ਤੇ ਖੜ੍ਹੀ ਕੀਤੀ ਜਾਵੇ, ਕਿ ਉਹ ਕੋਈ ਰੋਡ ਦੇ ਉੱਤੇ ਨਾ ਖੜ੍ਹੀ ਕੀਤੀ ਜਾਵੇ ਬੰਦ ਲਾਈਟਾਂ ਤੋਂ। ਉਹਦਾ ਨੁਕਸਾਨ ਕੀ ਹੈ ਕਿ ਕੋਈ ਵੀ ਹਾਦਸਾ ਹੋ ਸਕਦਾ, ਕਿਸੇ ਜਾਨੀ ਮਾਲੀ ਦਾ ਨੁਕਸਾਨ ਹੋ ਸਕਦਾ, ਸਵਾਰੀਆਂ ਦਾ ਨੁਕਸਾਨ ਹੋ ਸਕਦਾ, ਡਰਾਈਵਰ ਦਾ ਨੁਕਸਾਨ ਹੋ ਸਕਦਾ। ਕੋਈ ਵੀ ਰੋਡ ਤੇ ਗੱਡੀ ਖੜ੍ਹੀ ਖਰਾਬ ਹੋਏ, ਉਹਨੂੰ ਟੋਅ ਕਰਕੇ ਸਾਈਡ ਤੇ ਕੀਤਾ ਜਾਵੇ। ਦੂਸਰੇ ਨੰਬਰ ਤੇ ਹੈ ਕਿ ਜਿਹੜੇ ਸਾਡੇ ਟਾਈਮ ਨੇ, ਇਹਨਾਂ ਨੂੰ ਥੋੜ੍ਹਾ ਜਿਹਾ ਐਡਵਾਂਸ ਕੀਤਾ ਜਾਵੇ, ਕਿਉਂਕਿ ਟਾਈਮ ਸਾਡੇ ਲੇਟ ਨੇ। ਜਿੱਦਾਂ ਰਾਤ ਨੂੰ ਚੰਡੀਗੜ੍ਹੋਂ ਹੀ ਚੱਲ ਕੇ ਆਉਣਾ ਹੈ 4:45 ਤੇ, 4:45 ਤੋਂ 9:15 ਸਾਡਾ ਜਲੰਧਰੋਂ ਟਾਈਮ ਬਣਦਾ। ਉਹਦੇ ਵਿੱਚ ਕੀ ਧੁੰਦ ਬਹੁਤ ਜ਼ਿਆਦਾ ਪਾਈ ਜਾਂਦੀ ਹੈ, ਸਾਨੂੰ ਚੱਲਣਾ ਰੋਡ ਤੇ ਬੜਾ ਮੁਸ਼ਕਲ ਹੋ ਜਾਂਦਾ। ਅਗਾਂਹ ਗੁਰਦਾਸਪੁਰ ਜਾਣਾ ਹੁੰਦਾ, ਰਾਤ ਦਾ 1 ਵੱਜ ਜਾਂਦਾ। ਕਈ ਵਾਰੀ ਤਾਂ ਇੱਥੇ ਹੀ 1 ਵੱਜ ਜਾਂਦਾ ਬਟਾਲੇ ਤੋਂ ਪਿੱਛੇ ਪਿੱਛੇ ਮਹਿਤੇ ਚੌਂਕ ਲੱਗ ਗਈ, ਕਿਉਂਕਿ ਲੱਭਦਾ ਕੁੱਖ ਨਹੀਂ, ਸਿੰਗਲ ਰੋਡ ਆ, ਪੱਟੀ ਵਾਹੀ ਨਹੀਂ ਹੈਗੀ ਪ੍ਰਸ਼ਾਸਨ ਨੇ, ਜੋ ਕਿ ਬਟਾਲੇ ਤੋਂ ਲੈ ਕੇ ਰਈਏ ਮੋੜ ਤੱਕ ਪੱਟੀ ਨਹੀਂ ਹੈਗੀ। ਚੱਲਣਾ ਇਸ ਰੋਡ ਤੇ ਗੱਡੀਆਂ ਜਿਹੜੀਆਂ ਨੇ ਹੁਣ ਧੁੰਦ ਦੇ ਕਾਰਨ ਖੇਤਾਂ ਦੇ ਵਿੱਚ ਉਤਰ ਰਹੀਆਂ ਨੇ। ਉਹ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਕ ਪੱਟੀ ਇਹਦੇ ਰੋਡ ਦੇ ਉੱਤੇ ਵਹਾਈ ਜਾਵੇ, ਕਹਿ ਕੇ ਇਹਨਾਂ ਜੋ ਵੀ ਜਿਹਦੀ ਰਿਸਪੋਂਸਿਬਿਲਟੀ ਬਣਦੀ ਹੈ ਜਿਸ ਮਹਿਕਮੇ ਦੀ ਵੀ, ਤੇ ਪੱਟੀ ਨੂੰ ਜ਼ਰੂਰ ਉੱਤੇ ਰੋਡਾਂ ਦੇ ਉੱਤੇ ਵਾਹਿਆ ਜਾਵੇ ਚਿੱਟੀ, ਜਿਹਦਾ ਡਰਾਈਵਰ ਆ ਲੈ ਕੇ ਉਹ ਆਪਣਾ ਇਹਦਾ ਤਜਰਬਾ ਕਰਕੇ ਤੇ ਚੱਲਦਾ ਰਹਿੰਦਾ ਵਾ। ਇਹਦੇ ਨਾਲ ਨਾ ਹੋਣ ਕਰਕੇ ਐਕਸੀਡੈਂਟ ਦਾ ਕਾਰਨ ਬਣ ਸਕਦਾ ਇਹ ਵੀ। ਬਾਕੀ ਟਾਈਮ ਜਿਹੜੇ ਨੇ, ਟਾਈਮ ਟੇਬਲ ਸਾਡੇ ਜਿਹੜੇ ਥੋੜ੍ਹੇ ਜਿਹੇ ਐਡਵਾਂਸ ਕੀਤੇ ਜਾਣ, ਜਿੱਦਾਂ 9:30, 9:15 ਹੈ, ਉਹ 8:30 ਦਾ ਉੱਥੋਂ ਜਲੰਧਰੋਂ ਕੀਤਾ ਜਾਵੇ, ਜੋ ਕਿ ਅਸੀਂ ਸਵਾਰੀਆਂ ਬੜੀਆਂ ਕੀਮਤੀ ਜਾਨਾਂ ਨੇ, ਉਹਨਾਂ ਨੂੰ ਸਹੀ ਸਲਾਮਤ ਆਪਾਂ ਘਰੋਂ ਘਰੀ ਪਹੁੰਚਾ ਸਕੀਏ। ਤੇ ਸਾਡੇ ਹੀ ਭੈਣ ਭਰਾ ਨੇ, ਸਾਡੇ ਕੋਈ ਦੁਸ਼ਮਣ ਨਹੀਂ ਹੈਗੇ, ਤੇ ਹਰ ਸਵਾਰੀ ਨੂੰ ਅਸੀਂ ਸਹੀ ਟਾਈਮ ਸਿਰ ਸਮੇਂ ਸਮੇਂ।